ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ।
ਜੇਲਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ।
ਜੇਲਾਂ ਤੋਂ ਨਹੀਂ ਡਰਦੇ ਲੋਕ।
ਕਰਨਗੇ ਜੇਲਾਂ ਖਾਲੀ।
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਝੱਕ ਕਰੋ।
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ ਸਾਰੀ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਧੱਕੇ ਨਾਲ ਕਿਸਾਨਾਂ ਦੀ ਜ਼ਮੀਨ ਵਿੱਚ ਸੂਏ ਦਾ ਖਲ ਨਹੀਂ ਜਾਣ ਦਿਆਂਗੇ।
ਨਹੀਂ ਜਾਣ ਦਿਆਂਗੇ, ਨਹੀਂ ਜਾਣ ਦਿਆਂਗੇ।
ਖਾਲ ਜਿੱਥੋਂ ਦੀ ਜਗ੍ਹਾ ਰੱਖੀ ਹੈ, ਉੱਥੋਂ ਦੀ ਕਢਾ ਕੇ ਹਟਾਂਗੇ।
ਕਢਾ ਕੇ ਹਟਾਂਗੇ, ਕਢਾ ਕੇ ਹਟਾਂਗੇ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਾਵਾਂ ਭੈਣਾਂ ਦਾ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲਾਂ ਥਾਣੀ।
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਹੱਕਾਂ ਲਈ ਜੋ ਲੜਦੇ ਲੋਕ।
ਜੇਲਾਂ ਤੋਂ ਨਹੀਂ ਡਰਦੇ ਲੋਕ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਝੱਕ ਕਰੋ।
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ ਸਾਰੀ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕਾਂ ਦਾ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗੁੰਡਾਗਰਦੀ ਨਹੀਂ ਚੱਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਆ ਚਾਬੀ ਲੈ ਜਾ।
ਧੱਕੇਸ਼ਾਹੀ ਨਹੀਂ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਉਹ ਚਾਬੀ ਲੈ।
ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪ੍ਰਧਾਨ ਪ੍ਰਧਾਨ ਜੀ, ਇਹ ਕੀ ਮਸਲਾ ਜੀ?
ਮਸਲਾ ਇਹ ਧੱਕੇ ਦਾ ਹੈ। ਸੂਏ ਦੀ ਜਗ੍ਹਾ ਨੂੰ ਛੱਡ ਕੇ, ਜਿੱਥੋਂ ਦੀ ਸੂਆ ਹੈਗਾ, ਉਹਨੂੰ ਛੱਡ ਕੇ ਨਵੇਂ ਥਾਵਾਂ ਦੀ ਨੱਕ ਦੀ ਸੇਧ ਸੂਆ ਜਾਣੀ ਕਿ ਕੱਢ ਕੇ ਲਿਜਾ ਰਹੇ ਹੈ।
ਹਾਂਜੀ,
ਅਸੀਂ ਸੂਏ ਦਾ ਵਿਰੋਧ ਨਹੀਂ ਕਰਦੇ, ਅਸੀਂ ਸੂਏ ਦਾ ਵਿਰੋਧ ਨਹੀਂ ਕਰਦੇ। ਜਿੱਥੋਂ ਦੀ ਸੂਆ ਹੈਗਾ, ਉੱਥੋਂ ਦੀ ਸੂਆ ਨਿਕਲਣਾ ਚਾਹੀਦਾ ਹੈ। ਨਵੀਆਂ ਜ਼ਮੀਨਾਂ ਖਰਾਬ ਕਰਕੇ ਸੂਆ ਨਾ ਕੱਢਿਆ ਜਾਵੇ। ਸਰਕਾਰ ਦੇ ਜ਼ੋਰ ਨਾਲ, ਡੰਡੇ ਦੇ ਜ਼ੋਰ ਨਾਲ ਹਰ ਥਾਵੇਂ ਸਰਕਾਰ ਧੱਕਾ ਕਰਨ ਲੱਗੀ ਹੋਈ ਹੈ। ਆਹ ਡਾਂਗਾਂ ਲਈ ਖੜ੍ਹਿਆ ਹੈ, ਫੋਰਸ ਖੜੀ ਹੈ। ਜਿੱਥੋਂ ਦੀ ਸੂਆ ਹੈਗਾ, ਉਹਨੂੰ ਨਹਿਰੀ ਮਹਿਕਮਾ ਖਾਲ ਬਣਾਉਣ ਤੇ ਲੱਗਿਆ ਖਾਲ। ਆਹ ਸੂਆ ਚਾਲੀ ਫੁੱਟ ਹੈ, ਜਿਹੜਾ ਇਹਦੇ ਵਿੱਚੋਂ ਕੱਢਣਾ ਉਹ ਕਹਿੰਦੇ ਪਚਵੰਜਾ ਫੁੱਟ ਕੱਢਣਾ। ਬਾਪ ਨਾਲੋਂ ਜਾਣੀ ਕਿ ਪੁੱਤ ਵੱਡਾ ਕਰਨਾ। ਵੀ ਬਾਪ ਵੱਡਾ ਨਹੀਂ ਹੁੰਦਾ, ਪੁੱਤ ਵੱਡਾ ਹੁੰਦਾ। ਪੁੱਤ ਵੱਡਾ ਕਰਨ ਲੱਗੇ ਹੋਣੇ ਧੱਕੇ ਨਾਲ, ਡਾਂਗ ਨਾਲ। ਇਹ ਚਾਲੀ ਫੁੱਟ ਹੈ, ਪਾਣੀ ਕਿੱਥੋਂ ਲਿਆਉਣਗੇ ਇਹਦੇ ਵਿੱਚ ਦੀ? ਇੱਧਰ ਪਚਵੰਜਾ ਫੁੱਟ ਕੱਢਣਾ ਕਹਿੰਦੇ। ਕਿਉਂ? ਜਿਹੜਾ ਚਾਲੀ ਫੁੱਟ ਸੂਆ ਪਹਿਲਾਂ ਹੈਗਾ, ਪਚਵੰਜਾ ਫੁੱਟ ਤਾਂ ਨਕਸ਼ਾ ਬਣਵਾਇਆ ਵੀ ਉਹਨੂੰ ਵਿੱਚ ਰੋਲਿਆ ਜਾਵੇ। ਜੇ ਚਾਲੀ ਫੁੱਟ ਬਣਾਵਾਂਗੇ ਤਾਂ ਫਿਰ ਉੱਥੋਂ ਦੀ ਇਹ ਕੱਢਣਾ ਪਊਗਾ ਜਿੱਥੋਂ ਦੀ ਸਰਕਾਰ ਦਾ ਬਣਿਆ ਹੋਇਆ ਨਕਸ਼ੇ 'ਚ ਲੱਗਿਆ ਹੋਇਆ, ਨਕਸ਼ੇ 'ਚ ਸੂਆ ਲੱਗਿਆ ਹੋਇਆ।
ਉਹ ਵੀ ਘਰਾਚੋਂ ਵਿੱਚ ਦੀਆਂ ਦਾ ਜੀ।
ਉਹ ਸੂਆ ਨਿਕਲਣਾ ਚਾਹੀਦਾ, ਉਹ ਘਰਾਚੋਂ ਜਾਂਦਾ। ਘਰਾਚੋਂ ਦੇ ਲੋਕਾਂ ਨੂੰ ਕੋਈ ਇਤਰਾਜ਼ ਨਹੀਂ, ਉੱਥੋਂ ਦੀ ਜਾਣਾ ਚਾਹੀਦਾ। ਅਸੀਂ ਕਢਵਾ ਕੇ ਰਾਜੀ ਹਾਂ, ਅਸੀਂ ਕੋਈ ਵਿਰੋਧ ਨਹੀਂ ਕਰਦੇ। ਪਰ ਪੰਦਰਾਂ ਪੰਦਰਾਂ ਵਿੱਘੇ, ਸੱਤ ਸੱਤ ਵਿੱਘੇ ਜ਼ਮੀਨਾਂ ਖਰਾਬ ਕਰਕੇ, ਨਵੇਂ ਥਾਵਾਂ ਦੀ ਪਚਵੰਜਾ ਫੁੱਟ ਧਰਤੀ ਖਰਾਬ ਕਰਕੇ, ਡਾਂਗ ਦੇ ਜ਼ੋਰ ਨਾਲ ਜਾਣੀ ਕਿ ਇਹ ਕਦਾ ਬਰਦਾਸ਼ਤ ਨਹੀਂ ਕਰਾਂਗੇ। ਇਹਦਾ ਵਿਰੋਧ ਕਰਾਂਗੇ ਤੇ ਕਰਦੇ ਰਹਾਂਗੇ ਤੇ ਕਰਦੇ ਰਹੇ ਹਾਂ, ਐ ਨਹੀਂ ਹੋਣ ਦੇਵਾਂਗੇ। ਇਹ ਬਿਲਕੁਲ ਗਲਤ ਹੈ। ਇਹ ਗਲਤ ਤਰੀਕੇ ਨਾਲ ਜਾਣੀ ਕਿ ਸਰਕਾਰ ਆਪਦੇ ਜ਼ੋਰ ਨਾਲ, ਘਰਾਚੋਂ ਸਰਕਾਰ ਬੈਠੀ ਹੈ, ਆਪਦੇ ਜ਼ੋਰ ਨਾਲ ਜਾਣੀ ਕਿ ਉਹ ਡੰਡੇ ਦੇ ਜ਼ੋਰ ਨਾਲ ਲਿਜਾਣਾ ਚਾਹੁੰਦੇ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵਿਚਾਰ ਕੇ, ਪੂਰੇ ਨਕਸ਼ੇ ਦੇਖ ਕੇ, ਜ਼ਿਲ੍ਹੇ ਵੱਲੋਂ ਜ਼ਿਲ੍ਹੇ 'ਚ ਨਕਸ਼ੇ ਰੱਖ ਕੇ, ਉਹ ਤੇ ਪੂਰੀ ਪੜਤਾਲ ਕਰਕੇ ਫਿਰ ਇਹ ਮਸਲਾ ਲਿਆ। ਬੇਨਤੀ ਹੈ ਸਰਕਾਰ ਨੂੰ ਵੀ ਜਿੱਥੋਂ ਦੀ ਸੂਆ ਉੱਥੋਂ ਦੀ ਕੱਢੋ ਭਰਾਵੋ, ਨਵੀਂ ਰੀਤ ਨਾ ਤੋਰੋ, ਇਹ ਠੀਕ ਨਹੀਂ ਹੈਗੀ। ਆਪਦੀ ਮਰਜ਼ੀ ਨਾਲ ਪੰਜਾਬ ਦੀਆਂ ਜ਼ਮੀਨਾਂ ਨਾ ਖਰਾਬ ਖਰਾਬ ਕਰੋ। ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਗੁਸਲਖਾਨੇ ਦਾ, ਸਕੂਲ ਦਾ ਉਦਘਾਟਨ ਨਹੀਂ ਹੈਗਾ ਵੀ ਤੁਸੀਂ ਕਰਕੇ ਡੰਡੀ ਲੱਗੋਗੇ। ਇਹ ਜ਼ਮੀਨਾਂ ਨੇ, ਇੱਥੇ ਰੋਟੀ ਖਾਂਦੇ ਆ ਲੋਕ। ਮਾੜੀ ਮੋਟੀ ਸ਼ਰਮ ਕਰੋ ਯਾਰ, ਜ਼ਮੀਨਾਂ ਬਚ ਰਹਿਣ ਦਿਓ ਲੋਕਾਂ ਕੋਲੇ। ਤੁਸੀਂ ਕਰੀ ਚੱਲੋ ਯਾਰ, ਗੁਸਲਖਾਨਿਆਂ ਦਾ ਉਦਘਾਟਨ ਕਰੋ ਤੁਸੀਂ, ਬਾਥਰੂਮਾਂ ਦਾ ਉਦਘਾਟਨ ਕਰੋ ਤੁਸੀਂ, ਕੰਧਾਂ ਦੇ ਉਦਘਾਟਨ ਕਰੋ, ਕਰੋ ਜਿਹੜੇ ਵੱਡੇ ਕੰਮ ਨੇ ਉਹ ਕਰੋ ਤੁਸੀਂ, ਪਰ ਆ ਮੇਰਾ ਵੀਰ ਬਣ ਕੇ ਰੋਟੀ ਖਾਣ ਦਿਓ ਲੋਕਾਂ ਨੂੰ, ਇਦਾਂ ਨਾ ਕਰੋ।
ਪ੍ਰਧਾਨ ਜੀ ਇੱਥੇ-
ਇਹ ਰੋਟੀ ਖਾਂਦੇ ਲੋਕਾਂ ਨੂੰ ਨਾ ਉਜਾੜੋ। ਤੁਹਾਨੂੰ ਤੁਸੀਂ ਉਜਾੜਨ ਦਾ ਠੇਕਾ ਲੈ ਲਿਆ ਲੋਕਾਂ ਨੂੰ, ਇਹ ਨਾ ਕਰੋ। ਇਹ ਹੱਥ ਬੰਨ੍ਹ ਕੇ ਬੇਨਤੀ ਹੈ, ਲੋਕਾਂ ਨੂੰ ਵਸਾਉਣ ਦੀ ਗੱਲ ਕਰੋ। ਜਿੱਥੋਂ ਦੀ ਸੂਆ ਉੱਥੋਂ ਦੀ ਕੱਢੋ, ਸਾਡਾ ਵਿਰੋਧ ਹੈ, ਇਸ ਕਰਕੇ ਅਸੀਂ ਵਿਰੋਧ ਕਰਨਾ ਆ। ਸਾਡਾ ਸੂਏ ਦਾ ਕੋਈ ਵਿਰੋਧ ਨਹੀਂ ਹੈਗਾ। ਆਹ ਸੂਆ ਇਹਦੇ ਨਾਲ ਲੱਗਦਾ, ਆਹ ਸੂਆ ਇੱਥੋਂ ਦੀ ਨਕਸ਼ੇ 'ਚ ਜਾਂਦਾ ਤੇ ਇਹ ਇੱਥੋਂ ਦੀ ਲਿਜਾਣਾ ਚਾਹੁੰਦੇ ਆ। ਐ ਨਹੀਂ ਕਰਨਾ ਚਾਹੀਦਾ, ਇਹ ਸੋਚਣਾ ਚਾਹੀਦਾ ਸਰਕਾਰ ਨੂੰ ਤੇ ਵੱਡੇ ਅਫਸਰਾਂ ਨੂੰ। ਅਫਸਰ ਨਹਿਰੀ ਮਹਿਕਮੇ ਨੇ ਜ਼ੋਰ ਨਾਲ ਗੁੰਮਰਾਹ ਕੀਤੇ ਆ, ਗੁੰਮਰਾਹ ਕਰਕੇ ਜਾਣੀ ਕਿ ਸੂਏ ਦਾ ਨਕਸ਼ਾ ਬਣਾ ਕੇ ਅੱਜ ਮਿਣਤੀ ਕਰਨ ਆਏ ਨੇ। ਆਹ ਫੋਰਸ ਖੜੀ ਹੈ, ਇਹਨਾਂ ਦੇ ਅਫਸਰ ਖੜੇ ਨੇ। ਅਸੀਂ ਦੂਜੇ ਪਾਸੇ ਇਹਨਾਂ ਨੂੰ ਰੋਕਿਆ ਤੇ ਰੋਕਦੇ ਰਹਾਂਗੇ। ਜੇ ਡਾਂਗਾਂ ਮਾਰ ਕੇ, ਜੇਲ੍ਹਾਂ 'ਚ ਭੇਜ ਕੇ, ਬੰਦੇ ਮਾਰ ਕੇ ਸੂਆ ਕੱਢਣਗੇ, ਕੱਢ ਲੈਣ। ਫਿਰ ਇਹੋ ਜਿਹੇ ਪਾਣੀ ਤੋਂ ਕਰਾਉਣਾ ਵੀ ਕੀ ਹੈ ਜੇ ਇਹਨਾਂ ਨੂੰ ਮਾਰਨਾ ਹੀ ਹੈ? ਇਹ ਜ਼ਹਿਰਾਂ ਖਾਣਗੇ।
ਜੇ ਇਹਨਾਂ ਦੇ ਪਚਵੰਜਾ ਫੁੱਟ ਸੂਆ ਨਿਕਲ ਗਿਆ, ਇਹਨਾਂ ਚੋਂ ਅੱਧੇ ਬੰਦੇ ਮਰਨਗੇ। ਕਿਉਂ? ਇੱਕ ਬੰਦੇ ਦੀ ਸੱਤ ਵਿੱਘੇ ਜ਼ਮੀਨ ਹੈ ਜਿਹਦੇ ਵਿਚਾਲ ਜੀ ਨਿਕਲੂ ਪਚਵੰਜਾ ਫੁੱਟ। ਇੱਧਰ ਕੀ ਕਰਨ ਜਾਊਗਾ ਫਿਰ? ਗੰਢੇ ਲਾਊਗਾ ਉਹ ਕਿ ਕਣਕ ਬੀਜੂਗਾ? ਇਹ ਸਵਾਲ ਹੈ ਬਹੁਤ ਵੱਡਾ। ਇਸ ਕਰਕੇ ਜ਼ਮੀਨਾਂ ਬਰਬਾਦ ਨਾ ਕਰੋ। ਜਿੱਥੋਂ ਦੀ ਸੂਆ ਹੈਗਾ ਉੱਥੋਂ ਦੀ ਸੂਆ ਕੱਢੋ। ਸਾਡੀ ਬੇਨਤੀ ਹੈ ਸਰਕਾਰ ਨੂੰ, ਅਫਸਰਾਂ ਨੂੰ, ਇੱਥੇ ਦੇ ਡੀਸੀ ਨੂੰ ਇਹ ਤੇ ਪੂਰਾ ਧਿਆਨ ਦੇਵੇ। ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ। ਸੂਏ ਦਾ ਸਾਡਾ ਕੋਈ ਵਿਰੋਧ ਨਹੀਂ, ਪਾਣੀ ਦਾ ਸਾਡਾ ਕੋਈ ਵਿਰੋਧ ਨਹੀਂ। ਜਿੱਥੋਂ ਦੀ ਸੂਆ ਉੱਥੋਂ ਦੀ ਕੱਢ ਕੇ ਲਿਜਾਣ, ਉੱਥੋਂ ਦੀ ਜਾਣਾ ਚਾਹੀਦਾ ਤੇ ਉੱਥੋਂ ਦੀ ਲੈ ਕੇ ਜਾਣ, ਇਹ ਸਾਡਾ ਕੋਈ ਵਿਰੋਧ ਨਹੀਂ। ਕੱਲ ਨੂੰ ਕੋਈ ਬੰਦਾ ਕਹੇ ਵੀ ਸੂਏ ਦਾ ਵਿਰੋਧ ਕਰਦੇ ਨੇ, ਪਾਣੀ ਨਹੀਂ ਨਿਕਲਣ ਦਿੰਦੇ, ਨਾ, ਬਿਲਕੁਲ ਆਹ ਸੂਆ ਉਹ ਦੂਜਾ ਸੂਆ ਇੱਥੋਂ ਦੀ ਜਾਂਦਾ, ਉਹਨੂੰ ਬਿਲਕੁਲ ਕੱਢਣ। ਉਹ ਉਸ ਸਮਾਂ ਜਾਣੀ ਕਿ ਜੀਰੀ ਤੋਂ ਪਹਿਲਾਂ ਲੋਕਾਂ ਨੂੰ ਪਾਣੀ ਮਿਲਣਾ ਚਾਹੀਦਾ। ਲੈ ਜਾਣ ਕੱਢ ਕੇ, ਕੋਈ ਇਤਰਾਜ਼ ਨਹੀਂ। ਤੁਹਾਡਾ ਸਾਰਿਆਂ ਦਾ ਧੰਨਵਾਦ। ਦਬਾਓ ਨਾਰੇ ਲਵਾਓ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ।